ਪੰਜਾਬ ਵਿੱਚ ਲੋਕ ਸਭਾ ਚੋਣਾਂ ਤੋਂ ਬਾਅਦ ਨਤੀਜੇ ਜਦੋਂ ਆ ਚੁੱਕੇ ਨੇ ਤਾਂ ਇੱਥੇ ਇੱਕ ਨੈਰੇਟਿਵ ਜ਼ਰੂਰ ਸਿਰਜਿਆ ਜਾ ਰਿਹਾ। ਉਸ ਨੈਰੇਟਿਵ ਦੇ ਆਧਾਰ ਦੇ ਉੱਤੇ ਪੰਜਾਬ ਦੇ ਲੋਕਾਂ ਨੇ ਦਲ ਬਦਲੂਆਂ ਨੂੰ ਸਦਾ ਹੀ ਨਕਾਰਨ ਦਾ ਫੈਸਲਾ ਕਰ ਲਿਆ। ਦਲ ਬਦਲੂ ਜਿਹੜੇ ਨੇ, ਉਹਨਾਂ ਨੇ ਜ਼ਰੂਰ ਇਹ ਕੋਸ਼ਿਸ਼ ਕੀਤੀ ਕਿ ਬਾਕੀ ਦੂਸਰੀਆਂ ਪਾਰਟੀਆਂ 'ਚ ਜਾ ਕੇ ਟਿਕਟ ਲੈ ਲਵਾਂਗੇ ਔਰ ਟਿਕਟ ਲੈਣ ਤੋਂ ਬਾਅਦ ਜਿੱਤ ਸੌਖੀ ਹੋ ਜਾਵੇਗੀ। ਦਿੱਗਜ ਲੀਡਰਾਂ ਨੂੰ ਇਹ ਸ਼ੱਕ ਪੈ ਗਿਆ ਸੀ ਕਿ ਸ਼ਾਇਦ ਦਲ ਬਦਲਣ ਦੇ ਨਾਲ ਉਹਨਾਂ ਲਈ ਚੰਗਾ ਹੋਵੇਗਾ। ਰਵਨੀਤ ਬਿੱਟੂ ਵੱਡੇ ਵੱਡੇ ਦਾਅਵੇ ਕਰਦੇ ਰਹੇ ਨੇ, ਸੁਸ਼ੀਲ ਕੁਮਾਰ ਰਿੰਕੂ ਵੱਡੇ ਵੱਡੇ ਦਾਅਵੇ ਕਰਦੇ ਰਹੇ ਨੇ, ਪਵਨ ਕੁਮਾਰ ਟੀਨੂ ਵੱਡੇ ਵੱਡੇ ਦਾਅਵੇ ਕਰਦੇ ਰਹੇ ਨੇ ਕਿ ਜਿੱਤ ਤਾਂ ਸਾਡੇ ਕਦਮਾਂ ਦੇ ਵਿੱਚ ਪਈ ਹੋਈ ਹੈ। ਪਰ ਹੈਰਾਨੀ ਦੀ ਗੱਲ ਹੈ ਨਾ, ਦਲ ਬਦਲੂਆਂ ਦੇ ਵਿੱਚੋਂ ਕੋਈ ਵੀ ਨਹੀਂ ਜਿੱਤ ਸਕਿਆ, ਕਿਸੇ ਨੇ ਵੀ ਜਿੱਤ ਹਾਸਲ ਨਹੀਂ ਕੀਤੀ। ਪੰਜਾਬ ਦੇ ਲੋਕਾਂ ਨੇ ਫਤਵਾ ਜਿਹੜਾ ਦਲ ਬਦਲੂਆਂ ਨੂੰ ਦਿੱਤਾ ਹੀ ਨਹੀਂ। ਉਹਨਾਂ ਨੇ ਪਹਿਲਾਂ ਹੀ ਮਨ ਬਣਾ ਲਿਆ ਸੀ ਕਿ ਕਿਹਨੂੰ ਵੋਟ ਪਾਉਣੀ ਹੈ ਤੇ ਕਿਹਨੂੰ ਜਿਤਾਉਣਾ। ਦਲ ਬਦਲੂ ਉਹਦੇ ਵਿੱਚ ਨਹੀਂ ਆਏ। ਦਲ ਬਦਲੂਆਂ ਨੂੰ ਭੋਰਾ ਵੀ ਵੋਟ ਜਿਹੜੀ ਆ ਉਹ ਦੇਣ ਦਾ ਫੈਸਲਾ ਪੰਜਾਬ ਨੇ ਨਹੀਂ ਕੀਤਾ। ਜ਼ਰੂਰ ਇੱਥੇ ਗੱਲ ਇੱਕ ਐਕਸੈਪਸ਼ਨ ਦੀ ਕਰਾਂਗੇ ਤਾਂ ਡਾਕਟਰ ਧਰਮਵੀਰ ਗਾਂਧੀ, ਪਰ ਡਾਕਟਰ ਧਰਮਵੀਰ ਗਾਂਧੀ ਬਹੁਤ ਦੇਰ ਪਹਿਲਾਂ ਹੀ ਕਾਂਗਰਸ ਨੂੰ ਸਮਰਥਨ ਦੇ ਚੁੱਕੇ ਸਨ। ਕਾਂਗਰਸ ਦੇ ਨਾਲ ਧਰਮਵੀਰ ਗਾਂਧੀ ਚੱਲ ਰਹੇ ਸਨ ਔਰ ਆਖਰਕਾਰ ਜਦੋਂ ਭਾਰਤ ਜੋੜੋ ਯਾਤਰਾ ਕੱਢ ਰਹੇ ਹੁੰਦੇ ਨੇ ਰਾਹੁਲ ਗਾਂਧੀ, ਉਸ ਵੇਲੇ ਵੀ ਡਾਕਟਰ ਧਰਮਵੀਰ ਗਾਂਧੀ ਇਸ ਯਾਤਰਾ ਦਾ ਸਮਰਥਨ ਕਰਦੇ ਨੇ। ਖੈਰ, ਉਸ ਤੋਂ ਬਾਅਦ ਡਾਕਟਰ ਧਰਮਵੀਰ ਗਾਂਧੀ ਨੇ ਆਖਰਕਾਰ ਕਾਂਗਰਸ ਦੇ ਵੱਲੋਂ ਚੋਣ ਲੜਨ ਦਾ ਫੈਸਲਾ ਬਣਾ ਲਿਆ ਹੁੰਦਾ ਆ। ਕਾਂਗਰਸ ਦੇ ਕਈ ਪਟਿਆਲੇ ਦੇ ਲੀਡਰ ਇਸ ਗੱਲ ਦਾ ਵਿਰੋਧ ਵੀ ਕਰਦੇ ਨੇ, ਪਰ ਡਾਕਟਰ ਧਰਮਵੀਰ ਗਾਂਧੀ ਇੱਕ ਵੱਡੀ ਜਿੱਤ ਜਿਹੜੀ ਆ ਉਹ ਹਾਸਲ ਕਰਕੇ ਤੇ ਆਪਣਾ ਨਾਮ ਬਣਾ ਲੈਂਦੇ। ਪਰ ਦੂਜੇ ਪਾਸੇ ਹੁਣ ਦਲ ਬਦਲੂਆਂ ਦੀ ਗੱਲ ਕਰਦੇ ਆ। ਜਲੰਧਰ ਸੀਟ ਇੱਕ ਇਹੋ ਜਿਹੀ ਸੀਟ ਰਹੀ ਹੈ ਜਿੱਥੇ ਦਲ ਬਦਲੂਆਂ ਦਾ ਹੜ੍ਹ ਹੀ ਆਇਆ ਰਿਹਾ। ਜਿਹੜੀਆਂ ਵੱਡੀਆਂ ਪਾਰਟੀਆਂ ਨੇ, ਉਹਨਾਂ ਪਾਰਟੀਆਂ ਦੇ ਵਿੱਚ ਉਹਨਾਂ ਦੇ ਆਪਣੇ ਨੁਮਾਇੰਦੇ ਤਾਂ ਬਿਲਕੁਲ ਨਜ਼ਰ ਨਹੀਂ ਆਏ, ਸਗੋਂ ਇਹਨਾਂ ਪਾਰਟੀਆਂ ਨੇ ਜਲੰਧਰ ਹਲਕੇ ਤੋਂ ਉਹ ਨੁਮਾਇੰਦੇ, ਉਹ ਉਮੀਦਵਾਰ ਲਿਆਂਦੇ ਜਿਹੜੇ ਦਲ ਬਦਲੂ ਸਨ। ਸੁਸ਼ੀਲ ਕੁਮਾਰ ਰਿੰਕੂ ਆਮ ਆਦਮੀ ਪਾਰਟੀ ਛੱਡ ਕੇ ਭਾਜਪਾ 'ਚ ਗਏ, ਭਾਜਪਾ ਨੇ ਉਮੀਦਵਾਰ ਲਗਾ ਦਿੱਤਾ। ਕਾਂਗਰਸ ਦੇ ਵੱਲੋਂ ਚਰਨਜੀਤ ਸਿੰਘ ਚੰਨੀ ਨੂੰ ਉਮੀਦਵਾਰ ਲਾਇਆ ਗਿਆ। ਹਾਲਾਂਕਿ ਚਰਨਜੀਤ ਸਿੰਘ ਚੰਨੀ ਦੂਸਰੇ ਪਾਸਿਓਂ ਆਏ ਸਨ, ਪਰ ਚਰਨਜੀਤ ਸਿੰਘ ਚੰਨੀ ਦਾ ਇਤਿਹਾਸ ਵੀ ਪੜ੍ਹ ਲਈਏ ਤੇ ਉਹ ਵੀ ਦਲ ਬਦਲਦੇ ਰਹੇ ਨੇ। ਹੁਣ ਗੱਲ ਕਰਦੇ ਹਾਂ ਆਮ ਆਦਮੀ ਪਾਰਟੀ ਦੀ। ਆਮ ਆਦਮੀ ਪਾਰਟੀ ਦੇ ਵੱਲੋਂ ਉਮੀਦਵਾਰ ਲਗਾਏ ਗਏ ਪਵਨ ਕੁਮਾਰ ਟੀਨੂ। ਪਵਨ ਕੁਮਾਰ ਟੀਨੂ ਸ਼੍ਰੋਮਣੀ ਅਕਾਲੀ ਦਲ ਤੋਂ ਆਏ ਹੋਏ ਨੇ, ਦੋ ਵਾਰ ਆਦਮਪੁਰ ਤੋਂ ਐਮਐਲਏ ਰਹਿ ਚੁੱਕੇ ਨੇ। ਪਿਛਲੀ ਵਾਰ ਉਹ ਇਹ ਚੋਣਾਂ ਨਹੀਂ ਜਿੱਤ ਸਕੇ ਸਨ ਔਰ ਹੁਣ ਆਮ ਆਦਮੀ ਪਾਰਟੀ ਦਾ ਰੁਖ ਕਰ ਲਿਆ ਸੀਗਾ। ਪਵਨ ਕੁਮਾਰ ਟੀਨੂ ਆਮ ਆਦਮੀ ਪਾਰਟੀ ਤੋਂ ਹਾਰ ਗਏ, ਦਲ ਬਦਲ ਕੇ ਆਏ ਸਨ। ਕਾਂਗਰਸ ਛੱਡ ਕੇ ਅਕਾਲੀ ਦਲ ਗਏ ਮਹਿੰਦਰ ਕੇਪੀ, ਉਹਨਾਂ ਨੂੰ ਵੀ ਬੁਰੀ ਤਰ੍ਹਾਂ ਹਾਰ ਦਾ ਸਾਹਮਣਾ ਕਰਨਾ ਪਿਆ। ਇਸ ਤੋਂ ਸਾਫ਼ ਕਲੀਅਰ ਹੋ ਜਾਂਦਾ ਹੈ ਕਿ ਦਲ ਬਦਲੀ ਦੇ ਨਾਲ, ਦਲ ਬਦਲਣ ਦੇ ਨਾਲ ਬਿਲਕੁਲ ਵੀ ਲੋਕਾਂ ਦੇ ਵਿੱਚ ਉਹਨਾਂ ਦੀ ਲੋਕਪ੍ਰਿਯਤਾ ਕਾਇਮ ਨਹੀਂ ਰਹਿੰਦੀ। ਇਸ ਤੋਂ ਬਾਅਦ ਇਸ ਨਹੀਂ ਸਮਝਣਾ ਚਾਹੀਦਾ ਕਿ ਲੋਕ ਦਲ ਬਦਲਣ ਤੋਂ ਬਾਅਦ ਉਹਨਾਂ ਦੇ ਹੱਕ ਦੇ ਵਿੱਚ ਨਿੱਤਰਨਗੇ, ਜਾਂ ਫਿਰ ਜੇ ਲੋਕਾਂ ਨੇ ਤੁਹਾਨੂੰ ਇੱਕ ਵਾਰ ਜਿਤਾ ਦਿੱਤਾ ਹੈ ਤਾਂ ਦਲ ਬਦਲਣ ਤੋਂ ਬਾਅਦ ਯਕੀਨੀ ਤੌਰ ਦੇ ਉੱਤੇ ਤੁਹਾਨੂੰ ਜਿਤਾਉਣਗੇ। ਸ਼ਾਇਦ ਸੁਸ਼ੀਲ ਕੁਮਾਰ ਰਿੰਕੂ ਨੂੰ ਇਹ ਭੁਲੇਖਾ ਪੈ ਗਿਆ ਸੀ ਤੇ ਲੋਕਾਂ ਨੇ ਖੈਰ ਉਹ ਭੁਲੇਖਾ ਕੱਢ ਦਿੱਤਾ। ਇਸ ਤੋਂ ਨਾਲ ਨਾਲ ਇਹ ਵੀ ਦੱਸ ਦਿੰਨੇ ਆ ਕਿ ਅੰਮ੍ਰਿਤਸਰ ਦੇ ਵਿੱਚ ਭਾਜਪਾ ਛੱਡ ਕੇ ਤੇ ਅਕਾਲੀ ਦਲ ਜਾਂਦੇ ਨੇ ਅਨਿਲ ਜੋਸ਼ੀ, ਉੱਥੋਂ ਚੋਣ ਲੜਦੇ ਨੇ, ਉਹਨਾਂ ਨੂੰ ਵੀ ਫਤਵਾ ਨਹੀਂ ਦਿੱਤਾ ਜਾਂਦਾ। ਖਡੂਰ ਸਾਹਿਬ ਤੋਂ ਅਕਾਲੀ ਦਲ ਨੂੰ ਛੱਡ ਕੇ ਤੇ ਭਾਜਪਾ 'ਚ ਜਾਂਦੇ ਨੇ ਮਨਜੀਤ ਸਿੰਘ ਮੰਨਾ, ਉਹਨਾਂ ਨੂੰ ਵੀ ਕੋਈ ਫਤਵਾ ਜਿਹੜਾ ਉਹ ਨਹੀਂ ਦਿੱਤਾ ਜਾਂਦਾ। ਬਠਿੰਡਾ ਤੋਂ ਖੈਰ ਪਰਮਪਾਲ ਕੌਰ ਸਿੱਧੂ ਜਿਹੜੇ ਨੇ, ਉਹ ਉਹਨਾਂ ਦਾ ਡੈਬਿਊ ਸੀ, ਪਰ ਉਹਨਾਂ ਦਾ ਪਰਿਵਾਰ, ਉਹਨਾਂ ਦਾ ਪਿਛੋਕੜ ਉਹ ਅਕਾਲੀ ਦਲ ਦੇ ਨਾਲ ਤਾਲੁਕ ਰੱਖਦਾ ਸੀਗਾ, ਪਰ ਨਾਲ ਦੀ ਨਾਲ ਜੇ ਗੱਲ ਕਰੀਏ ਉਹ ਭਾਜਪਾ ਦੇ ਵੱਲੋਂ ਉਮੀਦਵਾਰ ਚੁਣ ਲਏ ਜਾਂਦੇ ਨੇ, ਕਿਤੇ ਨਾ ਕਿਤੇ ਉਸ ਕੈਟਾਗਰੀ 'ਚ ਆਉਂਦੇ ਨੇ, ਪਰ ਉਹਨਾਂ ਦਾ ਡੈਬਿਊ ਸੀ, ਇਸ ਵਾਸਤੇ ਚਲੋ ਉਹਨਾਂ ਨੂੰ ਜੇ ਨਾ ਵੀ ਕਹੀਏ ਤਾਂ ਵੀ ਜੀਤ ਮਹਿੰਦਰ ਸਿੱਧੂ ਅਕਾਲੀ ਦਲ ਛੱਡ ਕੇ ਕਾਂਗਰਸ ਦੇ ਵਿੱਚ ਵਾਪਸੀ ਕਰ ਲੈਂਦੇ ਨੇ ਔਰ ਕਾਂਗਰਸ ਵੱਲੋਂ ਉਮੀਦਵਾਰ ਲਗਾ ਦਿੱਤੇ ਜਾਂਦੇ ਨੇ ਔਰ ਕਾਂਗਰਸ ਦੇ ਉਮੀਦਵਾਰ ਜੀਤ ਮਹਿੰਦਰ ਸਿੱਧੂ ਨੂੰ ਵੀ ਫਤਵਾ ਜਿਹੜਾ ਉਹ ਨਹੀਂ ਦਿੱਤਾ ਜਾਂਦਾ। ਸੰਗਰੂਰ ਵਿੱਚ ਕਾਂਗਰਸ ਛੱਡ ਭਾਜਪਾ 'ਚ ਗਏ ਅਰਵਿੰਦ ਖੰਨਾ, ਉਹਨਾਂ ਨੂੰ ਵੀ ਕੋਈ ਫਤਵਾ ਨਹੀਂ ਦਿੱਤਾ ਜਾਂਦਾ, ਜਿਸ ਤੋਂ ਇਹ ਸਾਫ਼ ਕਲੀਅਰ ਹੋ ਗਿਆ ਕਿ ਦਲ ਬਦਲੂ ਜਿਹੜੇ ਨੇ ਉਹ ਇਸ ਸਿਆਸਤ ਵਿੱਚ, ਇਸ ਵਾਰ ਦੀ ਲੋਕ ਸਭਾ ਇਲੈਕਸ਼ਨ ਦੇ ਵਿੱਚ ਉਹ ਨਹੀਂ ਟਿਕ ਸਕੇ। ਉਹ ਜ਼ਰੂਰ ਇਹ ਸੋਚ ਕੇ ਤਾਂ ਗਏ ਸੀ ਕਿ ਉਹ ਜਿੱਤ ਜਾਣਗੇ, ਪਰ ਉਹਨਾਂ ਨੂੰ ਬੁਰੀ ਤਰ੍ਹਾਂ ਹਾਰ ਦਾ ਸਾਹਮਣਾ ਕਰਨਾ ਪਿਆ ਔਰ ਆਖਰਕਾਰ ਜਿੱਤ ਜਿਹੜੀ ਹੈ ਉਹ ਕਿਸੇ ਹੋਰ ਦੇ ਲੇਖੇ ਲੱਗ ਗਈ, ਕਿਸੇ ਹੋਰ ਦੀ ਝੋਲੀ ਪੈ ਗਈ। ਖੈਰ, ਹੁਣ ਇਹ ਦਲ ਬਦਲੂ ਕੀ ਕਰਨਗੇ? ਕਿਉਂਕਿ ਜਿਵੇਂ ਸੁਸ਼ੀਲ ਕੁਮਾਰ ਰਿੰਕੂ ਨੇ ਜਾਂ ਫਿਰ ਪਵਨ ਕੁਮਾਰ ਟੀਨੂ ਨੇ ਜਾਂ ਫਿਰ ਹੋਰ ਲੀਡਰ ਹੈਗੇ ਨੇ ਦਿੱਗਜ ਜਿਹੜੇ ਚੋਣਾਂ ਦੇ ਵਿੱਚ ਉਤਰੇ ਸਨ, ਜਾਂ ਫਿਰ ਲੁਧਿਆਣੇ ਦੀ ਗੱਲ ਜਿਵੇਂ ਰਹਿ ਗਈ, ਰਵਨੀਤ ਸਿੰਘ ਬਿੱਟੂ ਕਾਂਗਰਸ ਛੱਡ ਕੇ ਤੇ ਭਾਜਪਾ 'ਚ ਗਏ ਸੀ ਤੇ ਉਹਨਾਂ ਨੂੰ ਵੀ ਉਮੀਦਵਾਰ ਲਾਇਆ ਗਿਆ ਸੀ, ਉਹਨਾਂ ਨੂੰ ਵੀ ਹਾਰ ਦਾ ਸਾਹਮਣਾ ਕਰਨਾ ਪਿਆ। ਹੁਣ ਇਹਨਾਂ ਦਾ ਅਗਲਾ ਪ੍ਰੋਗਰਾਮ ਕੀ ਹੋਵੇਗਾ, ਅਗਲਾ ਪਲਾਨ ਕੀ ਹੋਵੇਗਾ? ਅੱਗੇ ਕੀ ਦੁਬਾਰਾ ਹੁਣ ਘਰ ਵਾਪਸੀਆਂ ਹੋਣਗੀਆਂ? ਕੀ ਰਵਨੀਤ ਬਿੱਟੂ ਦੁਬਾਰਾ ਕਾਂਗਰਸ 'ਚ ਘਰ ਵਾਪਸੀ ਕਰਨਗੇ, ਸੁਸ਼ੀਲ ਕੁਮਾਰ ਰਿੰਕੂ ਦੁਬਾਰਾ ਆਮ ਆਦਮੀ ਪਾਰਟੀ 'ਚ ਕਰਨਗੇ ਜਾਂ ਫਿਰ ਕਾਂਗਰਸ 'ਚ ਕਰਨਗੇ, ਔਰ ਕੀ ਮਹਿੰਦਰ ਸਿੰਘ ਕੇਪੀ ਦੁਬਾਰਾ ਘਰ ਵਾਪਸੀ ਕਾਂਗਰਸ ਦੇ ਵਿੱਚ ਕਰਨਗੇ? ਕਿਉਂਕਿ ਹੁਣ ਤਾਂ ਕਾਂਗਰਸ ਦਾ ਰੁਝਾਨ ਹੈਗਾ ਜਲੰਧਰ ਦੇ ਵਿੱਚ, ਕਾਂਗਰਸ ਦੇ ਐਮਪੀ ਬਣ ਗਏ ਨੇ ਚਰਨਜੀਤ ਸਿੰਘ ਚੰਨੀ, ਤਾਂ ਕੀ ਹੁਣ ਜਲੰਧਰ ਦੇ ਵਿੱਚ ਵੀ ਘਰ ਵਾਪਸੀਆਂ ਹੋਣਗੀਆਂ ਜਾਂ ਫਿਰ ਬਾਕੀ ਥਾਵਾਂ ਤੇ ਜਿੱਥੇ ਉਮੀਦਵਾਰ ਦਲ ਬਦਲੂ ਲਾਏ ਗਏ ਸਨ ਉਹ ਹੁਣ ਦਲ ਬਦਲੂ ਲੀਡਰ ਜਿਹੜੇ ਨੇ ਉਹ ਮੌਜੂਦਾ ਪਾਰਟੀਆਂ ਨੂੰ ਛੱਡ ਕੇ ਤੇ ਪੁਰਾਣੀਆਂ ਪਾਰਟੀਆਂ ਜਾਂ ਫਿਰ ਦੂਜੀਆਂ ਪਾਰਟੀਆਂ 'ਚ ਦੁਬਾਰਾ ਛਾਲ ਮਾਰਨ ਨੂੰ ਤਿਆਰ ਹੋਣਗੇ, ਇਹ ਸਮਾਂ ਦੱਸੇਗਾ। ਪਰ ਫਿਲਹਾਲ ਦਲ ਬਦਲੂਆਂ ਨੂੰ ਭੋਰਾ ਵੀ ਕਿਨਾਰੇ ਨਹੀਂ ਲਾਇਆ ਗਿਆ, ਸਗੋਂ ਉਹਨਾਂ ਨੂੰ ਵਿੱਚ ਹੀ ਇਸ ਚੋਣ ਸਾਗਰ ਦੇ ਡੋਬ ਦਿੱਤਾ ਗਿਆ। ਜੋ ਵੀ ਹੋਏਗਾ ਆਉਂਦੇ ਸਮੇਂ ਦੇ ਵਿੱਚ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.